ਸਿਆਣੇ ਕਹਿੰਦੇ ਨੇ, ਇੱਕ ਰੁੱਖ ਤੇ ਸੌ ਸੁੱਖ। ਥੋੜ੍ਹੇ ਦਿਨ ਪਹਿਲਾਂ ਮੈਂ ਬਿੰਤਾਂ ਦੀ ਧਰਤੀ ਦੇ ਉੱਤੇ ਮੈਨਗਰੂਵ ਦਾ ਟੂਰ ਕੀਤਾ। ਉੱਥੇ ਵੇਖਿਆ ਬਹੁਤ ਸਾਰੇ ਰੁੱਖ, ਸੰਘਣੇ ਸੰਘਣੇ ਰੁੱਖ ਆ ਜਿਹੜੇ ਪਾਣੀ ਦੀ ਮਾਰ ਤੋਂ ਬਚਾਉਂਦੇ ਨੇ। ਸੋਚਿਆ ਵੀ ਸਿੰਗਾਪੁਰ ਧਰਤੀ ਦੇ ਉੱਤੇ ਵੀ ਕਿਉਂ ਨਾ ਇਹੋ ਜਿਹੇ ਰੁੱਖ ਵੇਖੇ ਜਾਣ। ਇਹਨਾਂ ਰੁੱਖਾਂ ਦੀ ਖੋਜ ਪੜਤਾਲ ਦੇ ਵਿੱਚ ਮੈਂ ਨਿਕਲਿਆ ਕਰਾਂਜੀ, ਤੇ ਕਰਾਂਜੀ ਦੇ ਲਾਗੇ ਇੱਕ ਜਗ੍ਹਾ ਵਾ ਸੰਗਾਈ ਬੂਲੋ ਵੁੱਡਲੈਂਡ। ਸੰਗਾਈ ਬੂਲੋ ਵੁੱਡਲੈਂਡ ਦੇ ਵਿੱਚ ਇਹਨਾਂ ਨੇ ਖੁਦ ਆਪ ਵੈਟਲੈਂਡ ਦੇ ਵਿੱਚ ਜਿਹੜੇ ਮੈਨਗਰੂਵ ਦੇ ਰੁੱਖ ਆ ਉਹ ਬੀਜੇ ਤੇ ਉਗਾਏ। ਇਹਨਾਂ ਦੇ ਨਾਲ ਦੋ ਕਾਰਨ ਬਣ ਜਾਂਦੇ ਨੇ, ਇੱਕ ਤੇ ਰੈਣ ਬਸੇਰਾ ਬਣ ਜਾਂਦਾ ਉੱਥੋਂ ਆਉਣ ਵਾਲੇ ਜੀਵ ਜੰਤੂਆਂ ਵਾਸਤੇ, ਤੇ ਦੂਸਰਾ ਇਹ ਸਿੰਗਾਪੁਰ ਦੀ ਕੋਸਟ ਲਾਈਨ ਨੂੰ ਡਿਫੈਂਡ ਕਰਦੇ ਨੇ। ਰੁੱਖ ਬਹੁਤ ਜ਼ਰੂਰੀ ਨੇ ਜਿਹੜਾ ਸਾਨੂੰ ਗਲੋਬਲ ਵਾਰਮਿੰਗ ਤੋਂ ਬਚਾਉਂਦੇ ਨੇ, ਤੇ ਜੇ ਤੁਹਾਡੇ ਆਸੇ-ਪਾਸੇ ਤੱਟ ਨੂੰ ਖੋਰਾ ਲੱਗ ਰਿਹਾ ਵਾ ਤੇ ਉਹਨਾਂ ਦੀਆਂ ਜੜ੍ਹਾਂ ਨੂੰ ਇਹ ਪਕੜ ਕੇ ਰੱਖਦੇ ਨੇ ਤੇ ਪਾਣੀ ਦੀ ਮਾਰ ਤੋਂ ਇਸ ਧਰਤੀ ਨੂੰ ਬਚਾਉਂਦੇ ਨੇ। ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਨੇ, ਰੁੱਖਾਂ ਦੀ ਸੇਵਾ ਸੰਭਾਲ ਕਰਨੀ ਚਾਹੀਦੀ ਹੈ। ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ, ਜਿਹੜੀ ਕਿ ਮੈਂ ਪੂਰੀ ਪੂਰੀ YouTube ਦੇ ਉੱਤੇ ਪਾਈ ਹੈ, ਤੁਹਾਨੂੰ ਵਿਖਾਉਣੇ ਆ ਵੀ ਸਿੰਗਾਪੁਰ ਦੀ ਧਰਤੀ ਨੇ ਕਿਸ ਤਰ੍ਹਾਂ ਆਪਣੇ ਤੱਟ ਨੂੰ ਬਚਾਉਣ ਵਾਸਤੇ ਇਹਨਾਂ ਮੈਨਗਰੂਵਾਂ ਦਾ ਤੇ ਇਹਨਾਂ ਵੈਟਲੈਂਡਾਂ ਦਾ ਵਿਸਥਾਰ ਕੀਤਾ। ਧੰਨਵਾਦ, ਵੇਖਿਓ ਤੇ ਆਪਦੇ ਸੱਜਣਾ ਮਿੱਤਰਾਂ ਨਾਲ ਸਾਂਝ ਜ਼ਰੂਰ ਪਾਇਆ ਜੇ।